ਤਾਂ ਬੜੀ ਦੁੱਖ ਦੀ ਗੱਲ ਆ, ਬੜੇ ਸ਼ਰਮ ਦੀ ਗੱਲ ਆ ਵੀ ਐਡੇ ਐਡੇ ਵੱਡੇ ਇੰਸਟੀਚਿਊਟ ਜਿਹੜੇ ਪੰਜਾਬ ਦੇ ਵਿੱਚ ਅੱਵਲ ਦਰਜੇ ਦੇ ਦਿਖਾਏ ਜਾਂਦੇ ਹੋਣ ਕਾਗਜ਼ਾਂ 'ਚ, ਤੇ ਉੱਥੇ ਵੀ ਮਨੁੱਖਤਾ ਦਾ ਘਾਣ ਹੁੰਦਾ ਹੋਵੇ। ਜੇ ਕਿਸੇ ਨੂੰ ਨੌਲੇਜ ਆ, ਜਾਣਕਾਰੀ ਹੈ ਬਾਪੂ ਬਾਰੇ, ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ। ਬਾਪੂ ਇਸ ਵੇਲੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਹਸਪਤਾਲ ਦੇ ਵਿੱਚ ਬਾਪੂ ਜੀ ਆਈਸੀਯੂ ਦੇ ਵਿੱਚ ਦਾਖਲ ਨੇ ਤੇ ਜੇ ਇਹਨਾਂ ਦਾ ਕੋਈ ਆਪਣਾ ਆਵੇ, ਮਿਲੇ, ਬਾਪੂ ਜੀ ਨੂੰ ਥੋੜਾ ਹੌਸਲਾ ਹੋਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਿਹੜੇ ਬਾਪੂ ਜੀ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖਦੇ ਹੋ, ਇਹਨਾਂ ਨੂੰ ਅਸੀਂ ਫਰੀਦਕੋਟ ਮੈਡੀਕਲ ਕਾਲਜ ਦੇ ਬਾਹਰ ਲੱਤ ਟੁੱਟੀ ਹੋਈ ਸੱਜੀ ਬਾਪੂ ਦੀ ਤੇ ਬਹੁਤ ਮਾੜੀ ਹਾਲਤ ਦੇ ਵਿੱਚ ਪਿਆਂ ਨੂੰ ਲੈ ਕੇ ਆਏ ਸੀ। ਸਤਾਰਾਂ ਤਿੰਨ ਪੱਚੀ ਨੂੰ ਸਾਡੇ ਕੋਲੇ ਵੀਰ ਅਮਰਜੀਤ ਸਿੰਘ ਤੇ ਵੀਰ ਗਗਨਦੀਪ ਸਿੰਘ ਲੈ ਕੇ ਆਏ ਸੀ, ਸਾਡੀ ਟੀਮ ਦੇ ਮੈਂਬਰ ਨੇ। ਤੇ ਬਾਪੂ ਜੀ ਦੀ ਦਿਮਾਗੀ ਹਾਲਤ ਵੀ ਬਿਲਕੁਲ ਠੀਕ ਨਹੀਂ ਸੀ। ਬਾਪੂ ਜੀ ਨੇ ਆਪਣਾ ਨਾਮ ਅਨਿਲ ਸ਼ਰਮਾ ਦੱਸਿਆ ਬਹੁਤ ਵਾਰ ਪੁੱਛਣ ਤੇ, ਤੇ ਪਿਤਾ ਦਾ ਨਾਮ ਹਰਬੰਸ ਦੱਸਿਆ ਬਸ। ਤੇ ਬਾਪੂ ਜੀ ਜੇਰੇ ਇਲਾਜ ਸੀ, ਬਾਪੂ ਜੀ ਦਾ ਇਲਾਜ ਅੱਜ ਵੀ ਚੱਲੀ ਜਾ ਰਿਹਾ। ਬਾਪੂ ਜੀ ਦੀ ਹਾਲਤ ਬਹੁਤ ਖਰਾਬ ਆ। ਅਸੀਂ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਬਾਪੂ ਜੀ ਨੂੰ ਪਛਾਣਦਾ, ਦੇਖੋ ਪੈਂਹਠ ਸੱਤਰ ਸਾਲ ਦੀ ਉਮਰ ਆ ਬਜ਼ੁਰਗ ਦੀ, ਪੰਜਾਬੀ ਬੋਲਦਾ ਵਾ, ਫਰੀਦਕੋਟ ਮੈਡੀਕਲ ਕਾਲਜ ਦੇ ਬਾਹਰ ਮਿਲਿਆ, ਉਸੇ ਇਲਾਕੇ ਤੋਂ ਆ, ਪਰ ਬਾਪੂ ਜੀ ਆਪਣਾ ਐਡਰੈਸ ਜਾਂ ਆਪਣਾ ਕੁਝ ਦੱਸ ਨਹੀਂ ਪਾ ਰਹੇ ਕਿਉਂਕਿ ਮੰਦਬੁੱਧੀ ਹੋਣ ਕਰਕੇ ਕੁਝ ਵੀ ਪਤਾ ਨਹੀਂ ਬਾਪੂ ਨੂੰ ਜ਼ਿਆਦਾ, ਪਰ ਕੋਈ ਪਛਾਣਦਾ ਤਾਂ ਹੋਊਗਾ। ਬਾਪੂ ਸੱਠ ਪੈਂਹਠ ਸਾਲ ਮੁਹੱਲੇ 'ਚ ਰਿਹਾ ਹੋਊ, ਕਿਸੇ ਪਿੰਡ 'ਚ ਰਿਹਾ ਹੋਊ, ਕਿੰਨੇ ਲੋਕਾਂ ਨੇ ਬਾਪੂ ਨੂੰ ਦੇਖਿਆ ਹੋਊ, ਜਾਣਦੇ ਹੋਣਗੇ। ਕਿਸੇ ਇੱਕ ਦਾ ਵੀ ਫੋਨ ਨਹੀਂ ਆਇਆ ਸਾਨੂੰ ਵੀ ਇਸ ਬੰਦੇ ਨੂੰ ਅਸੀਂ ਜਾਣਦੇ ਹਾਂ। ਬੇਨਤੀ ਆ ਭੈਣੋ ਤੇ ਭਰਾਵੋ, ਆਪਾਂ ਇੰਨੇ ਵੀ ਹੁਣ ਖੁਦਗਰਜ਼ ਨਾ ਬਣੀਏ ਵੀ ਸਿਰਫ ਆਪਣੇ ਲਈ ਜਿਉਣਾ, ਸਾਨੂੰ ਕੀ ਆ, ਅਸੀਂ ਕੀ ਲੈਣਾ, ਇਹ ਸ਼ਬਦਾਂ ਤੇ ਜ਼ਿੰਦਗੀ ਜਿਉਣੀ ਬੰਦ ਕਰੀਏ। ਜੇ ਕਿਸੇ ਨੂੰ ਨੌਲੇਜ ਆ, ਜਾਣਕਾਰੀ ਹੈ ਬਾਪੂ ਬਾਰੇ, ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ। ਬਾਪੂ ਇਸ ਵੇਲੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਹਸਪਤਾਲ ਦੇ ਵਿੱਚ ਬਾਪੂ ਜੀ ਆਈਸੀਯੂ ਦੇ ਵਿੱਚ ਦਾਖਲ ਨੇ ਤੇ ਜੇ ਇਹਨਾਂ ਦਾ ਕੋਈ ਆਪਣਾ ਆਵੇ, ਮਿਲੇ, ਬਾਪੂ ਜੀ ਨੂੰ ਥੋੜਾ ਹੌਸਲਾ ਹੋਵੇ। ਤੇ ਜਾਂਦੇ ਵਾਰ ਦੇ ਮੇਲੇ ਹੀ ਹੁੰਦੇ ਆ ਭਾਈ, ਜ਼ਰੂਰ ਕੋਸ਼ਿਸ਼ ਕਰਿਓ ਸਾਰੇ। Waheguru ਜੀ ਕਾ ਖਾਲਸਾ, waheguru ਜੀ।